ਜਿਹੜਾ ਵੀ ਕੋਈ ਸਰਕਾਰ ਦਾ ਨਾਮ ਲੈ ਕੇ ਜਾਂ ਕੋਈ ਵੀ ਬੰਦਾ ਕੋਈ ਨਸ਼ੇ ਦਾ ਕੋਈ ਲੱਗਦਾ ਹੈ ਤੁਹਾਨੂੰ ਅਸੀਂ ਇੱਕੋ ਗੱਲ ਈ ਕਲੀਅਰਲੀ ਕਹੀ ਹੈ ਵੀ ਪਰਚੇ ਦਰਜ ਕਰਕੇ ਫਿਰ ਗੱਲ ਕਰਨੀ ਤੇ ਜਿਹੜਾ ਮੈਂ ਕਹਿ ਸਕਦਾ ਜੇ ਕੋਈ ਮੁਲਾਜ਼ਮ ਕਹਿੰਦਾ ਵੀ ਜੀ ਇਸ ਫਲਾਣੇ ਬੰਦੇ ਦਾ ਫੋਨ ਆ ਗਿਆ ਜੀ ਛੱਡਣਾ ਪੈਣਾ ਫਿਰ ਇਹਦਾ ਮਤਲਬ ਮੁਲਾਜ਼ਮ ਦੋਸ਼ੀ ਹੈ ਨਾਲ ਸੋ ਕਹਿਣ ਦਾ ਭਾਵ ਕਾਰਵਾਈ ਕਰੋ ਸ਼ਕਤੀ ਨਾਲ ਆਪਾਂ ਨਸ਼ੇ ਨੂੰ ਜਿਹੜਾ ਆਪਾਂ ਠੱਲ ਪਾਵਾਂਗੇ ਪਰ ਸਰਕਾਰ ਪੁਲਸ ਦੇ ਨਾਲ ਸਾਥ ਜਿਹੜਾ ਲੋਕਾਂ ਦਾ ਚਾਹੀਦਾ ਇਹਨੇ ਵੀ ਕੈਮਰੇ ਅੱਗੇ ਬੋਲ ਲਿਆ ਜੇ ਜਿਹੜਾ ਕੰਮ ਹੋ ਗਿਆ ਜੀ ਉਹ ਚੀਜ਼ਾਂ ਨਹੀਂ ਚਾਹੀਦੀਆਂ ਵਾਕਿਆ ਜੇ ਦਰਦ ਚਾਹੁੰਦੇ ਹੋ ਤੇ ਢੰਗ ਨਾਲ ਫਿਰ ਕੰਮ ਕਰਕੇ ਵਖਾ। ਤੁਹਾਨੂੰ ਲੋਕਾਂ ਦਾ ਸਾਥ ਚਾਹੀਦਾ। ਇਕੱਲੀ ਆਮ ਆਦਮੀ ਪਾਰਟੀ ਨਸ਼ਾ ਖਤਮ ਨਹੀਂ ਕਰ ਸਕਦੀ ਮੇਰੀ ਗੱਲ ਨੋਟ ਕਰ ਲਿਓ। ਇਕੱਲੀ ਪੁਲਿਸ ਨਸ਼ਾ ਖਤਮ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦਾ ਸਾਥ ਨਾ ਮਿਲੇਗਾ। ਸੋ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਗਲਤ ਅੰਸਰ ਨੇ ਜਿਹੜੇ ਜੇਲ੍ਹਾਂ ਚ ਨੇ ਉਹਨਾਂ ਦੀ ਜਮਾਨਤ ਐਨਾਂ ਦੇ। ਬਾਹਰ ਹੀ ਨਾ ਆਉਣ ਉੱਥੇ ਰਹਿਣ ਜਿੱਥੇ ਹੈਗੇ ਨੇ। ਮੈਂ ਇੱਕ ਥੋੜੇ ਦਿਨਾਂ ਦੇ ਵਿੱਚ ਵਿੱਚ ਇੱਥੇ ਕੈਂਪ ਦੇ ਵਿੱਚ ਹੀ ਇੱਕ ਨਸ਼ਾ ਛਡਾਊ ਜਿਹੜੀ ਮੁਹਿੰਮ ਜਿਹੜੀ ਜਿਹੜੀਆਂ ਮਾਵਾਂ ਦੇ ਪੁੱਤ ਜਾਂ ਜਿਹੜੇ ਪੁੱਤ ਚਾਹੁੰਦੇ ਨੇ ਵੀ ਆਪਾਂ ਇਹ ਕੋੜ ਤੋਂ ਦੂਰ ਹੋਣਾ ਸਾਨੂੰ ਦਵਾਈ ਦੀ ਲੋੜ ਆ ਸਾਨੂੰ ਹਸਪੀਟਲ ਦੀ ਲੋੜ ਆ ਸਾਨੂੰ ਦਾਖਲ ਹੋਣ ਦੀ ਲੋੜ ਆ ਸੀ ਉਹਨਾਂ ਨੂੰ ਵੀ ਉਹ ਕਰਾਵਾਂਗੇ ਪਰ ਗੱਲ ਫੇਰ ਇੱਕੋ ਕਹਿਣ ਲੱਗਾ ਲੋਕਾਂ ਦੇ ਸਾਥ ਦੀ ਨਾਲ ਲੋਕਾ ਨਸ਼ਾ ਇਹ ਹੁਣਦਾ ਨਹੀਂ ਹੈ ਜੇ ਗੱਲ ਕਰੀਏ ਨਾ ਵੀ ਹੁਣੇ ਆਪਾਂ ਵੀ ਇਹ ਕੰਮ ਹੁਣੇ ਹੀ ਸ਼ੁਰੂ ਹੋਇਆ ਤੇ ਲੰਮੇ ਸਮੇਂ ਤੋਂ ਆ ਪੁਰਾਣਾ ਵਾ ਠੀਕ ਹੈ ਸੋ ਕਹਿਣ ਦਾ ਭਾਵੇਂ ਇਹਨਾਂ ਨੂੰ ਠੱਲ ਪਾ ਰਹੇ ਆ ਮੈਨੂੰ ਇਸ ਇਹ ਗੱਲ ਮਾਨਣਾ ਕਿਹਾ ਸਕਦਾ ਮੈਂ ਫਕਰ ਨਾ ਕਹਿ ਸਕਦਾ ਵੀ ਅਸੀਂ ਐਫਰਟ ਕਰ ਰਹੇ ਆ ਦੋ ਸਾਲਾਂ ਦੇ ਵਿੱਚ ਜਿੰਨੀ ਕੈਂਪ ਦੇ ਵਿੱਚ ਪੁਲਸ ਆ ਗਈ ਹੈ ਮੈਂ ਕਹਿ ਸਕਦਾ ਵੀ ਇੰਨੀ ਕਦੀ ਵੀ ਮੇਰੇ ਹਿਸਾਬ ਨਾਲ ਪਿਛਲੇ 10 ਸਾਲਾਂ ਚ ਨਹੀਂ ਆਈ ਹੋਊਗੀ ਸੋ ਕਹਿਣ ਦਾ ਭਾਵ ਜੇ ਕੋਸ਼ਿਸ਼ ਕਰ ਰਹੇ ਆ ਐਫਰਟ ਕਰ ਰਹੇ ਆ ਕਿਉਂਕਿ ਲੋਕ ਨੇ ਕੁਝ ਜਿਹੜੇ ਗਲਤ ਆਨਸਰ ਨੇ ਉਹ ਕਹਿੰਦੇ ਹਮ ਨਹੀਂ ਸੁਧਰਾਂਗੇ ਪਰ ਮੈਂ ਆਪਣੇ ਕੈਂਪ ਵਾਲਿਆਂ ਨੂੰ ਵੀ ਬੇਨਤੀ ਕਰਦਾ ਜੇ ਗਲਤ ਬੰਦਾ ਆਪਾਂ ਫੜ ਕੇ ਅੰਦਰ ਦੇ ਹੀ ਦਿੱਤਾ ਪੁਲਸ ਨੇ ਪਰਚਾ ਕੱਟ ਹੀ ਦਿੱਤਾ ਫਿਰ ਇਹ ਵੇਖੋ ਵੀ ਜਿਹੜਾ ਉਹਦੀ ਜ਼ਮਾਨਤ ਕਰਾਉਂਦਾ ਫਿਰ ਉਹ ਸਮਝ ਲਓ ਵੀ ਉਹ ਤੁਹਾਡੇ ਕੈਂਪ ਲਈ ਉਹ ਸਾਡੇ ਬੱਚਿਆਂ ਲਈ ਸਭ ਤੋਂ ਵੱਡਾ ਦੋਸ਼ੀ ਉਹ ਆ ਜਿਹੜਾ ਗਲਤ ਆਨਸਰ ਦੀ ਮਦਦ ਕਰਦਾ ਨਸ਼ਾ ਕੋਈ ੱੱਕੇ ਨਾਲ ਮੂੰਹ 'ਚ ਨਹੀਂ ਪਉਂਦਾ ਜੇ ਅਸੀਂ ਨਸ਼ਾ ਕਰਨ ਦੀ ਇੱਕ ਖੁਆਇਸ਼ ਰੱਖਦੇ ਆ ਤੇ ਤਾਂ ਨਸ਼ਾ ਜਿਹੜਾ ਕੀਤਾ ਜਾ ਸਕਦਾ ਸੋ ਕਹਿਣ ਦਾ ਭਾਵ ਠੀਕ ਆ ਗਲਤ ਸੋਸਾਇਟੀ ਮਾਪੇ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਸਾਡਾ ਬੱਚਾ ਕਿੱਥੇ ਆ ਰਿਹਾ ਕਿੱਥੇ ਜਾ ਰਿਹਾ ਕਿਹੜੀ ਸੋਸਾਇਟੀ 'ਚ ਬਹਿ ਰਿਹਾ ਦੇਖੋ ਜੀ ਇਹ ਸਮੇਂ ਦੇ ਹਿਸਾਬ ਦੇ ਨਾਲ ਜਿਹੜੀ ਬੜੀ ਜ਼ਰੂਰਤ ਸੀ ਔਰ ਮੈਂ ਮਾਨ ਕਰਦਾ ਹੈ ਐਸਐਸਪੀ ਸਾਹਿਬ ਨੇ ਜਿਹੜਾ ਇਹਨਾਂ ਦਾ ਸੁਝਾਅ ਸੀ ਵੀ ਆਪਾਂ ਛੋਟੇ-ਛੋਟੇ ਜਿਹੜੇ ਚੌਂਕੀਆਂ ਜਿਹੜੀਆਂ ਤਿਆਰ ਕਰਕੇ ਜਿੱਥੇ-ਜਿੱਥੇ ਸਾਨੂੰ ਜ਼ਿਆਦਾ ਕੰਡੀਸ਼ਨ ਆਊਟ ਲੱਗਦੀ ਆ ਜਾਂ ਜਿੱਥੇ ਕ੍ਰਿਮੀਨਲ ਪੁਆਇੰਟ ਨੇ ਆਪਾਂ ਉੱਥੇ ਜਿਹੜੀ ਹੈ ਸਿਕਿਉਰਿਟੀ ਤਾਇਨਾਤ ਕਰੀਏ ਔਰ ਇਹਨਾਂ ਵਿੱਚ ਕੈਮਰੇ ਦੀ ਪ੍ਰੋਵੀਜ਼ਨ ਵੀ ਦਿੱਤੀ ਹੋਈ ਆ ਇਹ ਅਸੀਂ ਕੈਮਰੇ ਵੱਲੋਂ ਵੀ ਇੱਕ ਪੁਆਇੰਟ ਜਿਹੜਾ ਵਾ ਇਹਨੂੰ ਬਣਾਵਾਂਗੇ ਕਿਉਂਕਿ ਇਹ ਜਿਹੜਾ ਸਾਡਾ ਕੈਂਪ ਦਾ ਏਰੀਆ ਇਹਦੇ ਵਿੱਚ ਗਲਤ ਅੰਸਰ ਜਿਹੜੇ ਨੇ ਬਹੁਤ ਮੈਂ ਕਹਿ ਸਕਦਾ ਵੀ ਇਹਨੂੰ ਬਦਨਾਮ ਵੀ ਜ਼ਿਆਦਾ ਕੀਤਾ ਜਾ ਰਿਹਾ ਵਾ ਕਿਉਂਕਿ ਜਿਹੜੇ ਬਾਹਰੋਂ ਸ਼ਰਾਰਤੀ ਅੰਸਰ ਆਉਂਦੇ ਨੇ ਕੈਮਰੇ ਲਾਉਣ ਦਾ ਮਕਸਦ ਵੀ ਇਹੀ ਹੀ ਵੀ ਜਿਹੜੇ ਜਿਹੜੇ ਸ਼ਰਾਰਤੀ ਅੰਸਰ ਨੇ ਉਹ ਕਾਬੂ ਕਰਕੇ ਜਿਹੜੇ ਬਣਦੇ ਉਹਨਾਂ ਦੇ ਕਰਨੇ ਉਹਨਾਂ ਨੂੰ ਉੱਥੇ ਸੁਟਿਆ ਕਿਉਂਕਿ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ 70 ਦੇ ਕਰੀਬ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਨੂੰ ਪਰਚੇ ਵੀ ਦਰਜ ਕੀਤੇ ਗਏ ਤੇ ਚੁੱਕ ਚੁੱਕ ਕੇ ਅੰਦਰ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਗਿਆ ਸੋ ਇਹ ਆ ਵੀ ਜਿਹੜਾ ਕੰਮ ਹੈ ਅਸੀਂ ਰਲ ਮਿਲ ਕੇ ਸਰਕਾਰ ਔਰ ਪੁਲਿਸ ਜਿਹੜੀ ਹੈ ਕਰ ਰਹੇ ਆ ਇਹ ਜੀ ਅਲੱਗ ਅਲੱਗ ਚਾਰ ਚੌਕੀਆਂ ਹੁਣ ਬਣੀਆਂ ਨੇ ਜੀ ਜਿਹਦਾ ਵਿੱਚ ਇੱਕ ਜਿਹੜੀ ਕੈਂਪ ਦੇ ਵਿੱਚ ਇੱਕ ਕੈਂਪ ਦੇ ਬਾਹਰੋਂ ਐਂਟ੍ਰੈਂਸ ਤੇ ਰੱਖਾਂਗੇ ਉਸ ਤੋਂ ਬਾਅਦ ਜੋ ਵੀ ਜਿੱਥੇ ਵੀ ਐਸਐਸਪੀ ਸਾਹਿਬ ਨੂੰ ਮੇਨ ਪੁਆਇੰਟ ਜਿਹੜੇ ਨਜ਼ਰ ਆਉਂਦੇ ਨੇ ਆਪਾਂ ਉਸੇ ਤਰ੍ਹਾਂ ਦੇਖੋ ਜੀ ਇਹ ਜਿਹੜਾ ਨਸ਼ਾ ਹੈ ਇਹ ਹੁਣ ਦਾ ਨਹੀਂ ਹੈ ਜੇ ਗੱਲ ਕਰੀਏ ਨਾ ਵੀ ਹੁਣੇ ਆਪਾਂ ਵੀ ਇਹ ਕੰਮ ਹੁਣੇ ਹੀ ਸ਼ੁਰੂ ਹੋਇਆ ਜੇ ਲੰਬੇ ਸਮੇਂ ਤੋਂ ਆ ਪੁਰਾਣਾ ਵਾ ਠੀਕ ਹੈ ਸੋ ਕਹਿਣ ਦਾ ਭਾਵੇਂ ਇਹਨਾਂ ਨੂੰ ਠੱਲ ਪਾ ਰਹੇ ਆ ਮੈਨੂੰ ਇਹ ਇਹ ਗੱਲ ਮਾਨਣਾ ਕਿਹਾ ਸਕਦਾ ਮੈਂ ਫਕਰ ਨਾ ਕਹਿ ਸਕਦਾ ਵੀ ਅਸੀਂ ਐਫਰਟ ਕਰ ਰਹੇ ਹਾਂ ਦੋ ਸਾਲਾਂ ਦੇ ਵਿੱਚ ਜਿੰਨੀ ਕੈਂਪ ਦੇ ਵਿੱਚ ਪੁਲਸ ਆ ਗਈ ਹੈ ਮੈਂ ਕਹਿ ਸਕਦਾ ਵੀ ਇੰਨੀ ਕਦੀ ਵੀ ਮੇਰੇ ਹਿਸਾਬ ਨਾਲ ਪਿਛਲੇ 10 ਸਾਲਾਂ ਚ ਨਹੀਂ ਆਈ ਹੋਗੀ ਸੋ ਕਹਿਣ ਦਾ ਭਾਵ ਜੇ ਕੋਸ਼ਿਸ਼ ਕਰ ਰਹੇ ਹਾਂ ਐਫਰਟ ਕਰ ਰਹੇ ਹਾਂ ਕਿਉਂਕਿ ਲੋਕ ਨੇ ਕੁਝ ਜਿਹੜੇ ਗਲਤ ਆਨਸਰ ਨੇ ਉਹ ਕਹਿੰਦੇ ਹਮ ਨਹੀਂ ਸੁਧਰਾਂਗੇ ਪਰ ਮੈਂ ਆਪਣੇ ਕੈਂਪ ਵਾਲਿਆਂ ਨੂੰ ਵੀ ਬੇਨਤੀ ਕਰਦਾ ਜੇ ਗਲਤ ਬੰਦਾ ਆਪਾਂ ਫੜ ਕੇ ਅੰਦਰ ਦੇ ਹੀ ਦਿੱਤਾ ਪੁਲਸ ਨੇ ਪਰਚਾ ਕੱਟ ਹੀ ਦਿੱਤਾ ਫਿਰ ਇਹ ਵੇਖੋ ਵੀ ਜਿਹੜਾ ਉਹਦੀ ਜ਼ਮਾਨਤ ਕਰਾਉਂਦਾ ਫਿਰ ਉਹ ਸਮਝ ਲਓ ਵੀ ਉਹ ਤੁਹਾਡੇ ਕੈਂਪ ਲਈ ਉਹ ਸਾਡੇ ਬੱਚਿਆਂ ਲਈ ਸਭ ਤੋਂ ਵੱਡਾ ਦੋਸ਼ੀ ਉਹ ਆ ਜਿਹੜਾ ਗਲਤ ਆਨਸਰ ਦੀ ਮਦਦ ਕਰਦਾ ਸੋ ਇਸ ਗੱਲ ਲਈ ਮੈਂ ਧੰਨਵਾਦੀ ਹਾਂ ਪੰਜਾਬ ਪੁਲਿਸ ਦਾ ਸਾਡੇ ਐਸਐਸਪੀ ਸਾਹਿਬ ਦਾ ਆਸ਼ਵਨੀ ਗੋਟੇয়াল ਜੀ ਦਾ ਜਿਹੜੇ ਰਾਤ ਦਿਨ ਜਿਹੜੇ ਐਫਰਟ ਕਰ ਰਹੇ ਨੇ ਮਿਹਨਤ ਕਰ ਰਹੇ ਨੇ ਔਰ ਜਦੋਂ ਤੱਕ ਇਹ ਨੇ ਮੈਨੂੰ ਇੰਨੀ ਗੱਲ ਮੈਂ ਮੰਨਣਾ ਕਹਿ ਸਕਦਾ ਹਾਂ ਵੀ ਜੇ ਕੋਈ ਗਲਤ ਆਨਸਰ ਕੋਈ ਗਲਤ ਵਾਰਦਾਤ ਕਰਦਾ ਉਹ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸਲੀਕਾ ਸਾਨੂੰ ਪਤਾ ਹੈ ਕਿਸ ਤੰਗ ਨਾਲ ਕੰਮ ਕਰਦੇ ਨੇ ਸੋ ਕਹਿਣ ਦਾ ਭਾਵ ਇਹ ਮੈਂ ਇਹ ਵੀ ਇੱਕ ਆਪ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰੂੰਗਾ ਵੀ ਜਿੰਨੂੰ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਛੱਡਣਾ ਚਾਹੁੰਦਾ ਹੈ ਨਸ਼ਾ ਹੁਣ ਮੈਂ ਵਾਂ ਤੁਸੀਂ ਹੋ ਆਹ ਹੋਰ ਵੀ ਸਾਰੇ ਸਾਡੇ ਬੰਦੇ ਇੱਥੇ ਖਲੋਤੇ ਨਸ਼ਾ ਕੋਈ ੱੱਕੇ ਨਾਲ ਮੂੰਹ 'ਚ ਨਹੀਂ ਪਉਂਦਾ ਜੇ ਅਸੀਂ ਨਸ਼ਾ ਕਰਨ ਦੀ ਇੱਕ ਖੁਆਇਸ਼ ਰੱਖਦੇ ਆਂ ਤੇ ਤਾਂ ਨਸ਼ਾ ਜਿਹੜਾ ਕੀਤਾ ਜਾ ਸਕਦਾ ਸੋ ਕਹਿਣ ਦਾ ਭਾਵ ਠੀਕ ਆ ਗਲਤ ਸੋਸਾਇਟੀ ਮਾਪੇ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਸਾਡਾ ਬੱਚਾ ਕਿੱਥੇ ਆ ਰਿਹਾ ਕਿੱਥੇ ਜਾ ਰਿਹਾ ਹੈ ਕਿਹੜੀ ਸੋਸਾਇਟੀ ਚ ਰਹਿ ਰਿਹਾ ਹੈ। ਆਹ ਦੀ ਪਾਰਟੀ ਨਸ਼ਾ ਖਤਮ ਕਰਕੇ ਦੇਵੇ। ਦੇਖੋ ਜੀ ਆਪਾਂ ਐਫਰਟ ਕਰ ਰਹੇ ਮਿਹਨਤ ਕਰ ਰਹੇ ਆਂ। ਸਾਨੂੰ ਲੋਕਾਂ ਦਾ ਸਾਥ ਚਾਹੀਦਾ। ਕੱਲੀ ਆਮ ਆਦਮੀ ਪਾਰਟੀ ਨਸ਼ਾ ਖਤਮ ਨਹੀਂ ਕਰ ਸਕਦੀ। ਮੇਰੀ ਗੱਲ ਨੋਟ ਕਰ ਲਿਓ। ਕੱਲੀ ਪੁਲਿਸ ਨਸ਼ਾ ਖਤਮ ਨਹੀਂ ਕਰ ਸਕਦੀ। ਜਦੋਂ ਤੱਕ ਲੋਕਾਂ ਦਾ ਸਾਥ ਨਾ ਮਿਲੇਗਾ। ਸੋ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਗਲਤ ਅਨਸਰ ਨੇ। ਜਿਹੜੇ ਜੇਲ੍ਹਾਂ ਚ ਨੇ ਉਹਨਾਂ ਦੀ ਜਮਾਨਤ ਤਾਂ ਇਹਨਾਂ ਦੇ। ਬਾਹਰ ਹੀ ਨਾ ਆਉਣ ਉੱਥੇ ਰਹਿਣ ਜਿੱਥੇ ਹੈਗੇ ਨੇ। 5 ਸਾਲਾਂ ਦਾ ਸਾਨੂੰ ਵੀ ਸਮਾਂ ਮਿਲਿਆ ਆਪਾਂ ਸਟੈਪ ਬਾਈ ਸਟੈਪ ਜਿਹੜਾ ਵੀ ਕਰਾਂਗੇ ਕੰਮ ਉਹ ਜਿਹੜਾ ਉਹ ਕਰ ਰਹੇ ਆ ਸਾਡੇ ਵੱਲੋਂ ਇੱਕ ਗੱਲ ਕਲੀਅਰ ਆ ਆਮ ਆਦਮੀ ਪਾਰਟੀ ਵੱਲੋਂ ਐਸਐਸਪੀ ਸਾਹਿਬ ਬਤੌਰ ਨਾਲ ਨੇ ਜਿਹੜਾ ਵੀ ਕੋਈ ਸਰਕਾਰ ਦਾ ਨਾਮ ਲੈ ਕੇ ਜਾਂ ਕੋਈ ਵੀ ਬੰਦਾ ਕੋਈ ਨਸ਼ੇ ਦਾ ਕੋਈ ਲੱਗਦਾ ਤੁਹਾਨੂੰ ਅਸੀਂ ਇੱਕੋ ਗੱਲ ਨਹੀਂ ਕਲੀਅਰ ਲਿਖਈਏ ਵੀ ਪਰਚੇ ਦਰਜ ਕਰਕੇ ਫਿਰ ਗੱਲ ਕਰਨ ਤੇ ਜਿਹੜਾ ਮੈਂ ਕਹਿ ਸਕਦਾ ਜੇ ਕੋਈ ਮੁਲਾਜ਼ਮ ਕਹਿੰਦਾ ਵੀ ਜੀ ਇਸ ਫਲਾਣੇ ਬੰਦੇ ਦਾ ਫੋਨ ਆ ਗਿਆ ਜੀ ਛੱਡਣਾ ਪੈਣਾ ਫਿਰ ਇਹਦਾ ਮਤਲਬ ਮੁਲਾਜ਼ਮ ਦੋਸ਼ੀ ਹੈ ਨਾਲ ਸੋ ਕਹਿਣ ਦਾ ਭਾਵ ਕਾਰਵਾਈ ਕਰੋ ਸਖਤੀ ਨਾਲ ਆਪਾਂ ਨਸ਼ੇ ਨੂੰ ਜਿਹੜਾ ਆ ਥੱਲ ਪਾਵਾਂਗੇ ਪਰ ਸਰਕਾਰ ਪੁਲਸ ਦੇ ਨਾਲ ਸਾਥ ਜਿਹੜਾ ਲੋਕਾਂ ਦਾ ਚਾਹੀਦਾ ਇਹਨੇ ਵੀ ਕੈਂਪ ਰਿਆ ਅੱਗੇ ਬੋਲ ਲਿਆ ਤੇ ਜਿਹੜਾ ਕੰਮ ਹੋ ਗਿਆ ਜੀ ਉਹ ਚੀਜ਼ਾਂ ਨਹੀਂ ਚਾਹੀਦੀਆਂ ਵਾਕਿਆ ਜੇ ਦਰਦ ਚਾਹੁੰਦੇ ਹੋ ਤੇ ਢੰਗ ਨਾਲ ਫਿਰ ਕੰਮ ਕਰਕੇ ਵਖਾ ਲੋ ਬੋਲਣ ਨੂੰ ਤੇ ਜਿਤਨਾ ਜੇ ਅਸੀਂ 50 ਬੰਦੇ 50 ਬੋਲਣਾਂਗੇ ਬੋਲਣਾਂ ਕੀ ਹੋਊਗਾ ਆਪਾਂ ਐਫਰਟ ਕਰੀਏ ਮੈਂ ਇੱਕ ਥੋੜੇ ਦਿਨਾਂ ਦੇ ਵਿੱਚ ਵਿੱਚ ਇੱਥੇ ਹੀ ਕੈਂਪ ਦੇ ਵਿੱਚ ਹੀ ਇੱਕ ਨਸ਼ਾ ਛਡਾਊ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕਰਨ ਜਾ ਰਿਹਾ ਆ ਜਿਹੜੀਆਂ ਮਾਵਾ ਦੇ ਪੁੱਤ ਜਾਂ ਜਿਹੜੇ ਪੁੱਤ ਚਾਹੁੰਦੇ ਨੇ ਵੀ ਆਪਾਂ ਇਹ ਕੋੜ ਤੋਂ ਦੂਰ ਹੋਣਾ ਸਾਨੂੰ ਦਵਾਈ ਦੀ ਲੋੜ ਆ ਸਾਨੂੰ ਹਸਪੀਟਲ ਦੀ ਲੋੜ ਆ ਸਾਨੂੰ ਦਾਖਲ ਹੋਣ ਦੀ ਲੋੜ ਆ ਸੀ ਉਹਨਾਂ ਨੂੰ ਵੀ ਉਹ ਕਰਾਵਾਂਗੇ ਪਰ ਗੱਲ ਫੇਰ ਇੱਕੋ ਕਹਿਣ ਲੱਗਾ ਲੋਕਾਂ ਦੇ ਸਾਥ ਦੀ ਨਾਲ ਲੋੜ ਆ ਜੀ ਠੀਕ ਹੈ ਜੀ ਥੈਂਕ ਯੂ ਹਾਂ ਜੀ ਅਭੀ 1 ਮਹੀਨੇ ਪਹਿਲੇ ਇੱਕ ਇੱਕ ਜੁਆਇੰਟ ਮੀਟਿੰਗ ਹੋਇਆ ਸੀਗਾ ਐਮਐਲਏ ਸਾਹਿਬ ਵੀ ਸੀਗੇ ਮੈਂ ਵੀ ਸੀਗੀ ਇਥੇ ਸਾਰੀ ਵਾਸੀਆਂ ਦੇ ਨਾਲ ਗੱਲ ਹੋਈ ਸੀਗੀ ਨਸ਼ੇ ਦੀ ਇਥੇ ਜ਼ਿਆਦਾ ਪ੍ਰੋਬਲਮ ਹੋਣ ਕਾਰਨ ਪੁਲਿਸ ਦਾ ਇੱਕ ਪ੍ਰੈਜ਼ੈਂਸ ਵਧਾਉਣ ਵਾਸਤੇ ਅਸੀਂ ਉਦੋਂ ਇਹੀ ਸੁਝਾਅ ਆਏ ਸੀਗੇ ਸਾਹਮਣੇ ਕਿ ਇੱਥੇ ਆਪਾਂ ਇੱਕ ਪੋਸਟ ਆਊਟਪੋਸਟ ਪੁਲਿਸ ਆਊਟਪੋਸਟ ਅਸੀਂ ਮਤਲਬ ਹੋਣਾ ਜ਼ਰੂਰੀ ਸੀਗਾ ਔਰ ਅੱਜ ਸੀਐਸਆਰ ਇੱਕ ਜੋ ਕਾਰਪੋਰੇਟ ਸੋਸ਼ਲ ਰਿਸਪੋਨਸਿਬਿਲਟੀ ਹੁੰਦੀ ਹੈ ਉਹਦੇ ਤਹਿਤ ਐਮਐਲਏ ਸਾਹਿਬ ਨੇ ਔਰ ਇੱਕ ਵੀ ਸਿੰਘ ਜੋ ਸਟੀਲ ਇੰਡਸਟਰੀ ਹੈਗੇ ਉਨ੍ਹਾਂ ਦੇ ਮਦਦ ਦੇ ਨਾਲ ਅੱਜ ਗਾਂਧੀ ਕੈਂਪ ਦੇ ਉੱਤੇ ਇੱਕ ਉਦਘਾਟਨ ਕੀਤੀ ਗਈ ਹੈਗੀ ਆ ਇਹ ਇੱਕ ਸਟੈਪ ਹੈਗਾ ਜੀ ਆਪਣੇ ਨਸ਼ੇ ਦੇ ਖਿਲਾਫ ਜੋ ਮੁਹਿੰਮ ਜੋ ਸਾਡੀ ਚੱਲੀ ہوئی ਹੈ ਤੁਸੀਂ ਵੇਖ ਸਕਦੇ ਹੋ ਕਿ ਪਿਛਲੇ 1 ਸਾਲਾ ਦੇ ਵਿੱਚ ਆਲਮੋਸਟ ਸਾਡੀ ਇੱਥੇ ਪੋਨੇ 2 ਕਰੋੜ ਦੀ ਜੋ ਪ੍ਰਾਪਰਟੀ ਹੈਗੀ ਆ ਉਹ ਅਟੈਚ ਹੋ ਚੁੱਕੀ ਨਹੀਂ ਬਟਾਲੇ ਦੇ ਵਿੱਚ ਹੁਣ ਇਸ ਹੁਣ ਵੀ ਸਾਡੇ ਤਿੰਨ ਕੇਸ ਉਸ ਚੱਲ ਰਹੇ ਹੈਗੇ ਉਹਦਾ ਵੀ ਕੁੱਲ ਮਿਲਾ ਕੇ ਤਕਰੀਬਨ ਕਰੋੜ ਰੁਪਏ ਦਾ ਜੋ ਹੈ ਪ੍ਰਾਪਰਟੀ ਅਟੈਚ ਹੋ ਜਾਊਗਾ ਇਹਦੇ ਨਾਲ ਨਾਲ ਹੀ ਜਿਵੇਂ ਐਮਐਲਏ ਸਾਹਿਬ ਕਹਿ ਰਹੇ ਸੀਗੇ ਕਿ ਦੋ ਚੀਜ਼ੇ ਹੁੰਦੇ ਨੇ ਇੱਕ ਜੋ ਨਸ਼ਾ ਵੇਚ ਰਿਹਾ ਹੈਗਾ ਉਹ ਕਰਾਇਮ ਕਰ ਰਿਹਾ ਔਰ ਜੋ ਨਸ਼ਾ ਖਾ ਰਿਹਾ ਹੈਗਾ ਉਹ ਇਹਦਾ ਇੱਕ ਬਿਮਾਰ ਹੈਗਾ ਉਹ ਉਹਨਾਂ ਨੂੰ ਬਿਮਾਰੀ ਹੈਗੀ ਉਹਨਾਂ ਨੂੰ ਅਸੀਂ ਵਿਕਟਿਮ ਦੇ ਤੌਰ ਤੇ ਵੇਖਦੇ ਆ ਤੇ ਉਹਨਾਂ ਨੂੰ ਜ਼ਰੂਰਤ ਹੈਗੀ ਆ ਕਿ ਮੈਡੀਕਲ ਹੈਲਪ ਦਾ ਔਰ ਸੋਸਾਇਟੀ ਦੀ ਹੈਲਪ ਦੀ ਉਹਦੇ ਉਹਦੇ ਵਿੱਚ ਵੀ ਅਸੀਂ ਇੱਕ ਕੋਸ਼ਿਸ਼ ਕੀਤੀ ਸੀਗੀ ਅ ਅਭੀ ਪਿਛਲੇ ਮਹੀਨੇ ਸਾਡੇ ਇਥੋਂ 18 ਜੋ ਇਦਾਂ ਦੀ ਸੀਗੇ ਆਦੀ ਸੀਗੇ ਨਸ਼ੇਰੀ ਜਿਨ੍ਹਾਂ ਨੂੰ ਅਸੀਂ ਨਸ਼ਾ ਛੁਡਾਓ ਕੇਂਦਰ ਤੇ ਵੀ ਜੁਆਇਨ ਕਰਵਾਏ ਸੀਗੇ ਔਰ ਜੱਜ ਸਾਹਿਬ ਦੇ ਮਦਦ ਦੇ ਨਾਲ ਉਹਨਾਂ ਨੂੰ ਅਸੀਂ ਜੇਲ ਨਹੀਂ ਭੇਜਿਆ ਲੇਕਿਨ ਉਹਨਾਂ ਨੂੰ ਨਸ਼ਾ ਛੁਡਾਓ ਕੇਂਦਰ ਜੁਆਇਨ ਕਰਵਾਏ ਸੀਗੇ ਅੱਗੇ ਵੀ ਸਾਡੀ ਇਹੀ ਰਹੂਗਾ ਕਿ ਅਗਰ ਕੋਈ ਕੋਸ਼ਿਸ਼ ਕਰ ਰਿਹਾ ਨਸ਼ਾ ਛੱਡਣ ਦਾ ਲੇਕਿਨ ਉਹ ਆਦੀ ਕਰਕੇ ਨਹੀਂ ਹੋ ਪਾ ਰਿਹਾ ਉਹਨਾਂ ਨੂੰ ਅਸੀਂ ਮਦਦ ਕਰਾਂਗੇ ਉਹਨਾਂ ਨਸ਼ਾ ਛੱਡਣ ਵਾਸਤੇ ਉਹਦੇ ਵਿੱਚ ਮੈਡੀਕਲ ਹੈਲਪ ਵੀ ਦਵਾਂਗੇ ਕਾਉਂਸਲਿੰਗ ਵੀ ਦਵਾਂਗੇ ਲੇਕਿਨ ਅਗਰ ਕੋਈ ਕ੍ਰਾਈਮ ਕਰ ਰਿਹਾ ਹੈਗਾ ਕਿਸੇ ਦਾ ਮਤਲਬ ਜਾ ਕੇ ਨਸ਼ਾ ਵੇਚ ਰਿਹਾ ਹੈਗਾ ਉਹਦੇ ਖਿਲਾਫ ਬੰਦੀ ਕਾਰਵਾਈ ਅਸੀਂ ਕਰਾਂਗੇ ਤੇ ਕਿਸੇ ਡਿਊਟੀ ਕਿਦਾਂ ਰਹੇਗੀ ਗਸ਼ਤ ਨਾਲ ਕੋਈ ਇਹਦੇ ਵਿੱਚ ਇਹਦੇ ਵਿੱਚ ਦੋ ਤਰੀਕੇ ਦੀ ਹੋਣੀ ਹੈ ਜੀ ਆਪਾਂ ਸ਼ੁਰੂ ਕਰ ਰਹੇ ਹਾਂ ਇਹਨਾਂ ਨੂੰ ਐਜ਼ ਅ ਹਾਲਟਿੰਗ ਪੁਆਇੰਟ ਜਿਵੇਂ ਸਾਡੀ ਆਰਆਰਪੀ ਹੁੰਦੀ ਹੈ ਜੋ ਰੂਰਲ ਰੈਪਿਡ ਫੋਰਸ ਹੁੰਦੀ ਹੈ ਪੀਸੀਆਰ ਹੁੰਦੀ ਹੈ ਉਹਨਾਂ ਦੀ ਜੋ ਹੁੰਦੀ ਹੈ ਗਸ਼ਤ ਦੀ ਡਿਊਟੀ ਹੁੰਦੀ ਹੈ ਜਦੋਂ ਉਹਨਾਂ ਦੀ ਗਸ਼ਤ ਹੁੰਦੀ ਹੈ ਇੱਕ ਪੁਆਇੰਟ ਤੇ ਆ ਕੇ ਉਹ 24 ਘੰਟੇ ਘੁੰਮਦੇ ਨਹੀਂ ਰਹਿ ਸਕਤੇ ਤਾਂ ਇੱਕ ਪੁਆਇੰਟ ਤੇ ਆ ਕੇ ਰੁਕਣਾ ਹੁੰਦਾ ਤਾਂ ਇਹ ਪੁਆਇੰਟ ਜੋ ਹੋਗਾ ਸਾਡਾ ਹਾਲਟਿੰਗ ਪੁਆਇੰਟ ਬਣ ਜਾਊਗਾ ਇੱਕ ਵਿਜ਼ਿਬਿਲਟੀ ਹੁੰਦੀ ਹੈ ਉਹਦੇ ਨਾਲ ਨਾਲ ਹੀ ਵਿਥ ਜਦੋਂ ਸਾਡੇ ਕੋਲ ਫੋਰਸ ਵਧਦੀ ਜਾਊਗੀ ਉਹਦੇ ਵਿੱਚ ਅਸੀਂ ਦ ਤੂ ਚਾਰ ਮੁਲਾਜ਼ਮ ਜੋ ਹੈਗੇ 24 ਘੰਟੇ ਤੇ ਕੰਟੀਨਿਊ ਕਰਾਉਣੇ ਚਾਹੀਦੇ। ਥੈਂਕ ਯੂ।